ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੁਹਾਡੇ ਕੋਲ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਆਏ ਆ, ਵੱਖ-ਵੱਖ ਪਾਰਟੀਆਂ ਵਾਂਗ ਤੁਹਾਡੇ ਕੋਲ ਬੇਨਤੀ ਕਰਨ ਆਇਆ, ਕਿਉਂਕਿ ਵੱਖ-ਵੱਖ ਪਾਰਟੀਆਂ ਨੇ ਜਿਹੜਾ ਤੁਹਾਡੇ ਕੋਲ ਹਰ ਇੱਕ ਸਾਲ ਦੀ ਤਰ੍ਹਾਂ 5 ਸਾਲਾਂ ਬਾਅਦ ਐਤਕੀ ਫੇਰ ਉਹੀ ਝੂਠੇ ਵਾਅਦੇ ਜਿਹੜੇ ਆ ਤੁਹਾਡੇ ਕਰਨੇ ਆ, ਬਈ ਤੁਹਾਡੇ ਬੀਬੀਆਂ ਨੂੰ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਈਏ ਜਾਂ ਤੁਹਾਡੀਆਂ ਯੂਨਿਟਾਂ ਮਾਫ ਕਰ ਦਈਏ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਾਡੀ ਜਿਹੜੀ ਸੋਨੇ ਦੀ ਚਿੜੀ ਪੰਜਾਬ ਕਿਹਾ ਜਾਂਦਾ ਸੀ, ਅੱਜ ਇਹਨਾਂ ਰਾਜਨੀਤਿਕ ਲੋਕਾਂ ਨੇ ਉਹ ਸੋਨੇ ਦੀ ਚਿੜੀ ਨੂੰ ਮੰਗਤੇ ਬਣਾ ਕੇ ਰੱਖਤਾ। ਤੇ ਮੈਂ ਤੁਹਾਨੂੰ ਬੀਬੀਆਂ ਨੂੰ ਪੁੱਛਣਾ ਚਾਹੁੰਦਾ ਬਈ ਸਾਡੇ ਪੰਜਾਬ ਦੀ ਜਿਹੜੀ ਲੜਾਈ ਆ ਆਟਾ ਦਾਲ ਆ, ਜਾਂ ਸਾਡੇ ਪੰਜਾਬ ਦੀ ਲੜਾਈ ਜਿਹੜੀ ਆ ਹਜ਼ਾਰ ਹਜ਼ਾਰ ਰੁਪਈਆ ਦਾ ਯੂਨਿਟਾਂ ਮਾਫ ਨੇ? ਸਾਡੇ ਪੰਜਾਬ ਦੀ ਲੜਾਈ ਤਾਂ ਹੋਣੀ ਚਾਹੀਦੀ ਆ। ਅੱਜ ਸਾਡੇ ਜਿਹੜੇ ਨੌਜਵਾਨ ਬੱਚੇ ਨਸ਼ਿਆਂ ਨਾਲ ਖਤਮ ਹੋ ਰਹੇ ਆ, ਬਈ ਉਹ ਨਸ਼ਿਆਂ ਨੂੰ ਕਿਵੇਂ ਨਾ ਕਿਵੇਂ ਖਤਮ ਕਰਿਆ ਜਾਵੇ ਜੜ ਤੋਂ, ਤਾਂ ਜੋ ਸਾਡੇ ਜਿਹੜੇ ਬੱਚੇ ਆ ਉਹ ਸਾਡੀ ਆਉਣ ਵਾਲੀ ਜਿਹੜਾ ਸਾਡਾ ਫਿਊਚਰ ਆ ਉਹ ਬਚ ਸਕਣ। ਸਾਡੇ ਬੱਚਿਆਂ ਦੇ ਤਾਂ ਬਾਹਾਂ ਦੇ ਵਿੱਚ ਟੀਕੇ ਵੀ ਲੱਗੇ ਰਹਿ ਜਾਂਦੇ ਆ, ਤੇ ਇਹ ਰਾਜਨੀਤਿਕ ਲੀਡਰ ਜਿਹੜੇ ਆ ਹੋਰ ਇਹ ਰਾਜਨੀਤੀਆਂ ਕਰੀ ਜਾਂਦੇ ਆ ਵੀ ਸਾਨੂੰ 1000 ਰੁਪਇਆ ਚਾਹੀਦਾ ਜਾਂ ਤੁਹਾਨੂੰ 2-2000 ਰੁਪਇਆ ਦੇਵਾਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਸਾਡੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਆ। ਉਹ 1984 ਤੋਂ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਵੱਲੋਂ ਇਹ ਪਾਰਟੀ ਬਣਾਈ ਗਈ ਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇਹਦਾ ਸਰਪ੍ਰਸਤ ਬਣਾ ਕੇ ਉਹਨੂੰ ਚਾਬੀ ਦਿੱਤੀ ਗਈ ਆ। ਸੋ ਸਾਡੀ ਜਿਹੜੀ ਪਾਰਟੀ ਦੀ ਲੜਾਈ ਆ ਉਹ ਮੀਰੀ ਪੀਰੀ ਦੇ ਸਿਧਾਂਤਾਂ ਤੇ ਚੱਲਦੀ ਆ, ਨਾ ਕਿ ਕੋਈ ਝੂਠ ਦੇ ਉਹਦੇ ਚੱਲਦੀ ਆ। ਸਾਡਾ ਜਿਹੜਾ ਇੱਕੋ ਇੱਕ ਨਿਸ਼ਾਨਾ ਵੀ ਪੰਜਾਬ ਦੇ ਹੱਕ ਦੀ ਗੱਲ ਕਰੋ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰੋ। ਸਾਡੇ ਜਿੰਨੇ ਨੌਜਵਾਨ ਅੱਜ ਬੇਰੁਜ਼ਗਾਰ ਹੋ ਕੇ ਨਸ਼ਿਆਂ ਵੱਲ ਜਾ ਰਹੇ ਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਜੇ ਬਚਾਉਣਾ ਚਾਹੁੰਦੇ ਹੋ ਤੇ ਅੱਜ ਅਸੀਂ ਆਪਣੇ ਹਜ਼ਾਰ ਹਜ਼ਾਰ ਰੁਪਏ ਛੱਡ ਕੇ ਜਾਂ ਕੋਈ ਨਸ਼ੇ ਜਾਂ ਕਿਸੇ ਸਰਪੰਚ ਪੰਚ ਦੇ ਪਿੱਛੇ ਲੱਗ ਕੇ ਨਾ ਵੋਟਾਂ ਪਾਈਏ। ਸਾਡੀਆਂ ਵੋਟਾਂ ਸਾਡੀ ਜ਼ਮੀਰ ਨਾਲ ਪੈਣੀਆਂ ਚਾਹੀਦੀਆਂ ਨੇ ਵੀ ਸਾਡੇ ਅਸਲ ਹੱਕ ਕੀ ਨੇ। ਸਾਡੇ ਹੱਕ ਸਾਡੇ ਬੱਚੇ ਆ। ਜੇ ਅਸੀਂ ਆਪਣੀਆਂ ਫਸਲਾਂ ਜਾਂ ਆਪਣੇ ਬੱਚਿਆਂ ਨੂੰ ਬਚਾ ਗਏ ਤਾਂ ਸਾਡਾ ਸਾਰਾ ਕੁਝ ਬਚਦਾ। ਸਾਡੇ ਬੱਚੇ ਹੀ ਸਾਡੀ ਫਸਲ ਨੇ ਨਾ। ਅਸੀਂ ਅੱਜ ਜਿਉਂਦੇ ਹਾਂ, ਮਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਹੀ ਵਧੀਆ ਫਿਊਚਰ ਦੇ ਲਈ ਕਰਦੇ ਹਾਂ। ਪਰ ਜੇ ਸਾਡੇ ਬੱਚੇ ਹੀ ਨਾ ਬਚੇ, ਸਾਡੇ ਬੱਚੇ ਹੀ ਨਸ਼ਿਆਂ ਦੇ ਵਿੱਚ ਖਤਮ ਹੋ ਗਏ, ਤੇ ਅਸੀਂ ਆਹ ਜਿਹੜੀਆਂ ਕਮਾਈਆਂ ਜਾਂ ਜਿਨ੍ਹਾਂ ਸਰਕਾਰਾਂ ਦੇ ਪਿੱਛੇ ਲੱਗੇ ਫਿਰਦੇ ਹਾਂ, ਅਸੀਂ ਉਹਨਾਂ ਨੂੰ ਕੀ ਕਰਾਂਗੇ?
ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਸਾਡੀ ਪਾਰਟੀ ਜਿਹੜੀ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦੀ ਆ, ਮੀਰੀ ਪੀਰੀ ਦਾ ਸਿਧਾਂਤ ਇਹੀ ਆ ਵੀ ਪੰਥ ਨੂੰ ਤੇ ਰਾਜਨੀਤੀ ਨੂੰ ਨਾਲ ਲੈ ਕੇ ਚੱਲਦੇ ਆ। ਸਾਡੇ ਜਿਹੜਾ ਬੱਚਿਆਂ ਨੂੰ ਉਹਨਾਂ ਨਾਲ ਖੜਨਾ ਜਾਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ ਉਹਨਾਂ ਨਾਲ ਖੜਨਾ। ਜਿਹੜੀਆਂ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ, ਉਹਨਾਂ ਨੇ ਹਮੇਸ਼ਾ ਪੰਜਾਬ ਪੱਖੀ ਪਾਲਿਸੀ ਕੋਈ ਨਹੀਂ ਲੈ ਕੇ ਆਉਣੀ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਖਿਲਾਫ ਇਹ ਸਿਸਟਮ ਘੜਨਾ। ਸੋ ਅੱਜ ਚਾਹੇ ਸਾਡਾ ਪਾਣੀਆਂ ਦਾ ਮਸਲਾ ਹੋਵੇ, ਅੱਜ ਸਾਡੇ ਨੌਜਵਾਨਾਂ ਦੇ ਨਸ਼ਿਆਂ ਦਾ ਮਸਲਾ ਹੋਵੇ, ਕਿਸੇ ਨੇ ਅੱਜ ਤੱਕ ਕੋਈ ਲੜਾਈ ਨਹੀਂ ਲੜੀ, ਨਾ ਲੜਨੀ ਆ। ਤੁਹਾਡੇ ਕੋਲ ਵੋਟਾਂ ਪਾਉਣ ਵੇਲੇ ਜ਼ਰੂਰ ਆਉਂਦੇ ਆ, ਬਾਅਦ ਚੋਂ 5 ਸਾਲ ਕਿਸੇ ਨੇ ਤੁਹਾਨੂੰ ਮੂੰਹ ਨਹੀਂ ਦਿਖਾਉਣਾ। ਆ ਬੇਅੰਤ ਸਿੰਘ ਦਾ ਪੋਤਾ ਰਵਨੀਤ ਬਿੱਟੂ 10 ਸਾਲ ਇਹ ਐਮਪੀ ਬਣਿਆ ਰਿਹਾ, ਅੱਜ ਤੱਕ ਕਦੇ ਤੁਹਾਡੀ ਆ ਕੇ ਆਵਾਜ਼ ਸੁਣੀ ਆ? ਕਿਸੇ ਗਰੀਬ ਦੀ ਆਵਾਜ਼ ਸੁਣੀ ਆ ਵੀ ਗਰੀਬ ਦੀ ਆਵਾਜ਼ ਕੀ ਕਹਿੰਦੀ ਆ? ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ, ਚਾਹੇ ਸਾਡੀ ਪਾਰਟੀ ਦੇ ਇਹੀ ਲੱਗਦਾ ਰਿਹਾ ਵੀ ਇਹ ਕੱਟੜਵਾਦੀ ਨੇ, ਇਹ ਕੋਈ ਵੱਖਵਾਦੀ ਗੱਲਾਂ ਕਰਦੇ ਆ, ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣਾ ਵੀ ਸਾਡੀ ਜਿਹੜੀ ਪਾਰਟੀ ਆ ਉਹ ਹਮੇਸ਼ਾ ਇੱਕੋ ਹੀ ਹੋਕਾ ਦਿੰਦੀ ਆ ਵੀ ਪਹਿਲਾਂ ਪੰਜਾਬ ਦੇ ਹੋਵੋ, ਫਿਰ ਪੰਜਾਬੀ ਦੇ ਹੋਈਏ, ਜਿਹੜੇ ਸਾਨੂੰ ਇੱਕ ਦੂਜੇ ਨਾਲ ਜੋੜਦੇ ਆ, ਕਿਉਂਕਿ ਸਾਡੀ ਮਾਂ ਬੋਲੀ ਤਾਂ ਪੰਜਾਬੀ ਹੋ ਨਾ। ਅਸੀਂ ਜੇ ਛੋਟੇ ਬੱਚੇ ਆ, ਅਸੀਂ ਇੱਕ ਦੂਜੇ ਨਾਲ ਖੇਡਦੇ ਆ, ਪਹਿਲਾਂ ਤਾਂ ਧਰਮ ਨਹੀਂ ਨਾ ਦੇਖਦੇ ਵੀ ਆਹ ਵੀ ਧਰਮ ਆ, ਵੀ ਸਿੱਖ ਆ, ਆਹ ਮੁਸਲਮਾਨ ਆ, ਹਿੰਦੂ ਆ। ਇਹਦਾ ਸਾਡੇ ਰਾਜਨੀਤੀ ਲੋਕਾਂ ਨੇ ਸਾਡੇ ਵਿੱਚ ਧਰਮ ਵਾੜਤੇ, ਪਰ ਪਹਿਲਾਂ ਅਸੀਂ ਬੱਚੇ ਤਾਂ ਇੱਕ ਦੂਜੇ ਨਾਲ ਜਿਹੜੇ ਆ ਵੀ ਭਰਾਵਾਂ ਵਾਂਗੂ ਰਹੇ ਆ। ਸੋ ਸਾਨੂੰ ਇਹੀ ਬੇਨਤੀ ਕਰਦੇ ਆ ਵੀ ਸਾਡੀ ਪਾਰਟੀ ਦਾ ਇੱਕ ਵਾਰ ਭਰੋਸਾ ਕਰੋ, ਕਿਉਂਕਿ ਪਿਛਲੇ 75 ਸਾਲ ਤੋਂ ਤੁਸੀਂ ਕਦੇ ਕਾਂਗਰਸੀ, ਕਦੇ ਅਕਾਲੀ, ਫਿਰ ਅਸੀਂ ਇੱਕ ਬਦਲਾਅ ਦੇਖਣ ਦੀ ਕੋਸ਼ਿਸ਼ ਕੀਤੀ ਆਪ ਦੇ ਵਿੱਚ, ਪਰ ਹੁਣ ਅਸੀਂ ਤੁਸੀਂ ਆਪ ਵਾਲੇ ਵੀ ਦੇਖ ਲਏ, ਝਾੜੂ ਵਾਲੇ ਵੀ, ਉਹਨਾਂ ਨੇ ਕੀ ਲੱਲਰ ਲਾਤਾ ਹੁਣ ਤੱਕ ਪੰਜਾਬ ਦਾ। ਸੋ ਸਾਡੀ ਪਾਰਟੀ ਪਿਛਲੇ 40 ਸਾਲ ਤੋਂ ਲੜਾਈ ਲੜਦੀ ਆਉਂਦੀ ਆ। ਤੁਸੀਂ ਜੇ ਕਹੋ ਜਾ ਕੇ ਸਿਮਰਨਜੀਤ ਸਿੰਘ ਮਾਨ ਦਾ ਕਾਰਜਕਾਲ ਦੇਖ ਲਓ, ਜਿਹੜਾ 1.5 ਸਾਲ ਉਹਨਾਂ ਨੇ ਉੱਥੇ ਐਮਪੀ ਦਾ ਲੜਿਆ, ਉਹਦੇ ਵਿੱਚ ਉਹਨਾਂ ਨੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਉੱਥੇ ਸੰਗਰੂਰ 'ਚ ਲੈ ਕੇ ਆਉਂਦੇ ਤੇ ਗਰੀਬਾਂ ਲਈ ਅਲੱਗ-ਅਲੱਗ ਜਿਹੜੇ ਉਹਨਾਂ ਨੇ ਨਵੇਂ-ਨਵੇਂ ਜਿਹੜੇ ਉੱਥੇ ਸਹੂਲਤਾਂ ਕੱਢੀਆਂ, ਤਾਂ ਜੋ ਜਿਹੜੇ ਸਾਡੇ ਸਾਰੇ ਜਿਹੜੇ ਵਰਗ ਆ ਉਹ ਸਾਰੇ ਇਕੱਠੇ ਹੋ ਕੇ ਚੱਲ ਸਕਣ। ਕਿਉਂਕਿ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਲੰਗਰ ਦੀ ਪ੍ਰਥਾ ਚਲਾਈ ਆ, ਉਹ ਇਸੇ ਕਰਕੇ ਚਲਾਈ ਗਈ ਸੀ ਵੀ ਕੋਈ ਉੱਚਾ ਨੀਵਾਂ ਨਾ ਰਹੇ, ਸਾਰੇ ਇਕਜੁੱਟ ਹੋ ਕੇ ਇਕੱਠੇ ਰਹੀਏ। ਪਰ ਇਹ ਰਾਜਨੀਤਿਕ ਲੋਕਾਂ ਨੇ ਹਰ ਇੱਕ ਗੁਰੂ ਪਿੰਡ ਦੇ ਵਿੱਚ ਗੁਰੂ ਘਰ ਦੋ ਕਰਾਤੇ, ਇੱਕ ਕਹਿੰਦੇ ਜੱਟਾਂ ਦਾ ਵਾ, ਇੱਕ ਕਹਿੰਦੇ ਦੂਜਾ ਭਾਈਚਾਰੇ ਦਾ ਆ ਜਾਂਦਾ। ਸੋ ਗੁਰੂ ਤਾਂ ਸਾਰੇ ਲਈ ਇੱਕ ਹੈ, ਇਹ ਵੱਖ ਕਿਵੇਂ ਹੋ ਗਏ? ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਪੰਜਾਬ ਪੱਖੀ ਰਾਜਨੀਤੀ ਨੂੰ ਆਪਾਂ ਪਹਿਲ ਦਈਏ ਇਸ ਵਾਰ, ਤਾਂ ਜੋ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਜੇ ਅਸੀਂ ਬਚਾਉਣਾ ਚਾਹੁੰਦੇ ਹਾਂ ਤਾਂ।
ਨਹੀਂ ਤਾਂ ਪਿਛਲੇ 75 ਸਾਲ ਤੋਂ ਚਾਹੇ ਜਿਹੜੇ ਅਸੀਂ ਦਿੱਲੀ ਪੱਖੀ ਪਾਰਟੀਆਂ ਨੂੰ ਵੋਟਾਂ ਪਾਉਂਦੇ ਤਾਂ ਆਏ ਆ, ਪਰ ਸਾਨੂੰ ਮਿਲਿਆ ਕੱਖ ਨਹੀਂ, ਨਾ ਉਹ ਕਦੇ ਸਾਡੇ ਮੱਥੇ ਲੱਗੇ ਆ। ਇੱਕ ਵਾਰ ਸਾਡੇ ਤੇ ਵੀ ਯਕੀਨ ਕਰਕੇ ਵੇਖੋ, ਨਵੇਂ ਨੌਜਵਾਨ ਆ, ਪੰਜਾਬ ਦੀ ਲੜਾਈ ਲੜਨ ਦਾ ਜਨੂੰਨ ਆ ਸਾਡੇ ਅੰਦਰ ਤੇ ਉਹ ਅਸੀਂ ਆਖਰੀ ਸਾਹਾਂ ਤੱਕ ਲੜਦੇ ਰਹਾਂਗੇ। ਪਰ ਸਾਥ ਜ਼ਰੂਰ ਦਿਓ ਤਾਂ ਜੋ ਅਸੀਂ ਇਹ ਲੜਾਈ ਵੱਡੇ ਪੱਧਰ ਤੇ ਲੋਕ ਸਭਾ ਦੇ ਵਿੱਚ ਲੜ ਸਕੀਏ, ਉਹਨਾਂ ਨੂੰ ਦੱਸ ਸਕੀਏ ਵੀ ਪੰਜਾਬ ਦੀ ਆਵਾਜ਼ 1000 ਰੁਪਈਆ ਯੂਨਿਟਾਂ ਮਾਫ ਨਹੀਂ, ਪੰਜਾਬ ਦੀ ਆਵਾਜ਼ ਸਾਡਾ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਤਾਂ ਅਸੀਂ ਇਹ ਲੜਾਈ ਲੜਾਂਗੇ ਤਾਂ ਜੋ ਸਾਨੂੰ ਉੱਥੇ ਜੇ ਤੁਸੀਂ ਪਹੁੰਚਾ ਸਕੋਗੇ। ਸੋ ਇੰਨੀਆਂ ਬੇਨਤੀਆਂ ਕਰਦੇ ਵੀ ਆਹ 1 ਤਰੀਕ ਨੂੰ ਬਾਲਟੀ ਦੇ ਨਿਸ਼ਾਨ।